ਨਾਲ ਹੋ ਜਾਓ ਭਾਜੀ। ਭਾਜੀ, ਇੱਕ ਮਿੰਟ ਨਾਲ ਹੋ ਜਾਓ। ਇੱਕ ਮਿੰਟ। ਚਾਚਾ ਜੀ, ਇੱਧਰ ਆਇਓ, ਨਾਲ ਹੀ ਹੋ ਜਾਓ। ਇੱਕ ਮਿੰਟ ਭਾਜੀ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਹੀ ਵਿੱਚੋਂ ਇਨਕਲਾਬ ਪੈਦਾ ਹੋਇਆ ਸੀ। ਇਸ ਸਿਆਸਤ ਨੇ ਹਮੇਸ਼ਾ ਪੰਥ ਵੱਲ ਮੂੰਹ ਕਰਕੇ ਚੱਲਿਆ ਤੇ ਕੁਰਬਾਨੀਆਂ ਕਰਨੀਆਂ ਪੈ ਗਈਆਂ, ਰਾਜ ਭਾਗ ਛੱਡਣੇ।
ਵੀ ਐਡਾ ਨਿਰਦੇਸ਼ ਤੇ ਐਡਾ ਸਾਫ ਸੁਥਰਾ ਸਿਆਸਤਦਾਨ, ਹਲਕੇ 'ਚ ਸਿਆਸਤਦਾਨ ਨਹੀਂ, ਮੈਂ ਕਹਿ ਸਕਦਾ ਸੇਵਾਦਾਰ ਐਨ ਕੇ ਸ਼ਰਮਾ ਜੀ ਸਾਡੇ ਲਾਏ ਨੇ, ਜੋ ਇੱਕ ਸੇਵਾਦਾਰ ਵਜੋਂ ਨੇ, ਕੋਈ ਹੰਕਾਰ ਨਹੀਂ, ਪਾਰਟੀ ਦਾ ਕੰਮ ਘਰ ਭੇਜਤਾ। ਹੁਣ ਤੁਹਾਡੇ ਹਿੱਤ, ਤੁਹਾਡੇ ਹੱਕ, ਸਾਡੇ ਹਲਕੇ ਦੀ ਬਾਗਡੋਰ ਐਨ ਕੇ ਸਿਆਸਤਦਾਨ ਮਿਲੇ ਸ਼ਰਮਾ ਜੀ ਵੀ ਹਾਂ ਸਾਡੇ ਹਲਕੇ 'ਚ ਆ ਕੰਮ ਆਉਣ ਵਾਲੇ ਨੇ। ਸ਼ਰਮਾ ਜੀ, ਜੋ ਕਿ ਤੁਹਾਡੇ ਦਿਲਾਂ 'ਚ।
ਅੱਜ ਸ਼ਰਮਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਅੱਜ ਇੱਥੇ ਉਹ ਚੀਜ਼ਾਂ ਕਹਿ ਕੇ ਜਾਣ ਜੋ ਲੋਕਾਂ ਨੇ ਕਦੇ ਸੋਚੀਆਂ ਨਾ ਹੋਣ। ਸ਼ਰਮਾ ਸਾਹਿਬ, ਥੋੜਾ ਜਿਹਾ ਮੈਂ ਤੁਹਾਨੂੰ ਨਾ
ਬਹੁਤ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਬੈਠੀਆਂ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਸਾਰੀ ਟੀਮ ਦਾ, ਬਬਲੂ ਜੀ, ਬਿੱਟੂ ਜੀ ਔਰ ਰਵੀ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਤੁਸੀਂ ਸਾਰੇ ਮੈਨੂੰ ਅਸ਼ੀਰਵਾਦ ਦੇਣ ਵਾਸਤੇ ਇੱਥੇ ਇਕੱਠੇ ਹੋਏ।
ਅੱਜ ਮੈਂ ਮੀਟਿੰਗਾਂ ਰੱਖੀ ਸੀਗੀ, ਵਰਕਰ ਮੀਟਿੰਗਾਂ ਛੋਟੀਆਂ, ਪਰ ਮੈਂ ਧੰਨਵਾਦੀ ਹਾਂ ਇਸ ਬਬਲੂ ਜੀ, ਲਾਲਕਾ ਜੀ, ਬਿੱਟੂ ਜੀ, ਰਵੀ ਜੀ, ਸਾਰੀ ਟੀਮ ਦਾ ਕਿ ਇਹਨਾਂ ਨੇ ਮੀਟਿੰਗਾਂ ਨੂੰ ਰੈਲੀਆਂ ਦਾ ਰੂਪ ਦੇ ਦਿਆ। ਨਹੀਂ, ਬੜਾ ਉਤਸ਼ਾਹ ਆ ਲੋਕਾਂ ਦਾ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਸਾਰੀ ਟੀਮ ਇਕੱਠੀ ਹੋ ਕੇ ਬੜੇ ਜੋਸ਼ ਨਾਲ ਚੋਣ ਪ੍ਰਚਾਰ ਵੀ ਕਰ ਰਹੀ ਆ ਔਰ ਚੋਣ ਲੜ ਰਹੀ ਆ। ਦੂਸਰੇ ਪਾਸੇ ਜਿਹੜੀ ਆਪੋਜੀਸ਼ਨ ਆ, ਬਹੁਤ ਬੁਰੀ ਤਰ੍ਹਾਂ ਖਿੰਡੀ ਪਈ ਆ, ਆਪਸ 'ਚ ਲੜ ਰਹੀ ਆ, ਚਾਹੇ ਉਹ ਕਾਂਗਰਸ ਦੇ ਲੀਡਰ ਕਾਂਗਰਸ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਆਮ ਆਦਮੀ ਪਾਰਟੀ ਦਾ ਤਾਂ ਬੇੜਾ ਹੀ ਬੈਠਿਆ ਪਿਆ। ਉਹਨਾਂ ਨੇ ਤਾਂ ਬੜੇ ਝੂਠੇ ਵਾਅਦੇ ਕਰਕੇ ਨਹੀਂ ਗੁਬਾਰੇ ਦੀ ਤਰ੍ਹਾਂ, ਜਿਹੜਾ ਫੁੱਲਿਆ ਹੋਇਆ ਗੁਬਾਰਾ ਜਿਸ ਤਰ੍ਹਾਂ ਬੁੱਝ ਜਾਂਦਾ ਹੈਗਾ, ਇਹੋ ਜਿਹੀ ਹਾਲਤ ਪੰਜਾਬ 'ਚ ਆ। ਸੋ ਮੈਂ ਸਮਝਦਾ ਕਿ ਇਲੈਕਸ਼ਨ ਵਨ ਸਾਈਡਡ ਆਪਾਂ ਜਿੱਤਾਂਗੇ।
ਭਗਵੰਤ ਮਾਨ ਦੀ ਅੱਜ ਇੱਕ ਰੈਲੀ ਦੇ ਦੌਰਾਨ
ਝਾੜੂ ਦਾ ਤਿੱਲੇ ਤਿੱਲੇ ਹੋ ਚੁੱਕਿਆ ਜੀ। ਪਹਿਲਾਂ ਇਹ ਡਰਾਮੇ ਕਰਦੇ ਰਹੇ ਵੀ ਬੀਬੀਆਂ ਨੂੰ 1000 ਰੁਪਈਆ ਦੇਵਾਂਗੇ ਪਰ ਲੇਡੀ, ਤੇ ਬੀਬੀਆਂ ਅੱਜ ਤੱਕ ਇੰਤਜ਼ਾਰ ਕਰ ਰਹੀਆਂ, ਮੁੜ ਕੇ 1 ਰੁਪਈਆ ਨਹੀਂ ਦਿਆ। ਸ਼ਗਨ ਸਕੀਮ ਉਹ ਬੰਦ ਹੋ ਗਈ, ਪੈਨਸ਼ਨ ਸਕੀਮ ਉਹ ਬੰਦ ਹੋ ਗਈ, ਕਣਕ ਨਾਲ ਅਸੀਂ ਦਾਲ ਦਿੰਦੇ ਤੇ ਦਾਲ ਵੀ ਬੰਦ ਹੋ ਗਈ। ਸੋ ਸਾਰਾ ਜਿੰਨੀ ਲੋਕ ਸਕਾਲਰਸ਼ਿਪ ਗਰੀਬਾਂ ਦੀ ਉਹ ਬੰਦ ਹੋ ਗਈ, ਟੋਟਲ ਸਕੀਮਾਂ ਬੰਦ ਹੋ ਗਈਆਂ ਤੇ ਕਰੋੜਾਂ ਰੁਪਈਏ ਰਿਸ਼ਵਤ ਦੇ ਤੌਰ ਤੇ ਹਰ ਹਲਕਿਆਂ ਤੋਂ ਇਹਨਾਂ ਦੇ ਐਮਐਲਏ ਉਗਰਾਹੀ ਕਰ ਰਹੇ ਆ, ਤਹਿਸੀਲਾਂ 'ਚ ਠੱਗੀਆਂ ਮਾਰ ਰਹੇ, ਥਾਣਿਆਂ 'ਚ ਠੱਗੀਆਂ ਮਾਰ ਰਹੇ। ਸਿਕਿਉਰਿਟੀ ਦੇ ਨਾਂ ਤੇ ਕਹਿੰਦੇ ਤੇ ਵੀ ਕੋਈ ਸਿਕਿਉਰਿਟੀ ਨਹੀਂ ਲਵਾਂਗੇ, 50-50 ਗਨਮੈਨ ਲਈ ਫਿਰਦੇ ਆ। ਸੋ ਇਹਨਾਂ ਦੇ ਡਰਾਮੇ ਜਿਹੜੇ ਉਹ ਖਤਮ ਹੋ ਗਏ ਆ। ਜਿਹੜੀ ਆਮ ਆਦਮੀ ਪਾਰਟੀ ਨੂੰ ਪੂਰੇ ਪੰਜਾਬ 'ਚੋਂ ਇੱਕ ਸਿੰਗਲ ਸੀਟ ਨਹੀਂ ਮਿਲਣੀ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹੀ।
13-0 ਦਾ ਦਾਅਵਾ ਕਰ ਰਹੇ, ਕਿਵੇਂ ਦੇਖਦੇ ਹੋ?
ਬਿਲਕੁਲ 13-0 ਹੀ ਆਣਗੀਆਂ, ਉਹਨਾਂ ਦੀ ਇੱਕ ਸੀਟ ਵੀ ਨਹੀਂ ਜਿੱਤਣੀ, 13 ਹੀ ਸੀਟਾਂ ਜ਼ੀਰੋ ਹੋਣਗੀਆਂ।
ਜੋ ਅੱਜ ਦਾ ਇਕੱਠ ਹੋਇਆ ਹੈ, ਸ਼੍ਰੀ ਐਨ ਕੇ ਸ਼ਰਮਾ ਜੀ ਦੀ ਆਗਮਨ ਤੇ ਹੋਇਆ ਹੈ। ਉਹਨਾਂ ਨੇ ਅੱਜ ਨਾਭੇ ਦੇ ਪ੍ਰੋਗਰਾਮ ਸ਼ੁਰੂ ਕੀਤੇ ਨੇ ਤੇ ਨਾਭੇ ਦੇ ਵਿੱਚ ਉਹਨਾਂ ਦਾ ਜਿਹੜੀ ਸ਼ਖਸੀਅਤ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਉਹਨਾਂ ਦੀ ਸ਼ਖਸੀਅਤ ਪਹੁੰਚ ਚੁੱਕੀ ਹੈ, ਕਿਉਂਕਿ ਬੰਦੇ ਦੀ ਜਿਹੜੀ ਸ਼ਖਸੀਅਤ ਆ, ਚਰਿੱਤਰ ਆ, ਉਹ ਬੰਦੇ ਦਾ ਪਿੱਛਾ ਕਰਦਾ ਰਹਿੰਦਾ। ਜੇ ਬੰਦਾ ਚੰਗਾ ਹੋਊਗਾ ਤਾਂ ਚੰਗੇ ਲੋਕ ਇਕੱਠੇ ਹੋ ਕੇ ਉਹਦਾ ਸਵਾਗਤ ਕਰਨਗੇ, ਜੇ ਬੰਦਾ ਮਾੜਾ ਹੋਊਗਾ ਫਿਰ ਇਕੱਠੇ ਨਹੀਂ ਹੁੰਦਾ। ਆਹ ਤੁਸੀਂ ਇਕੱਠ ਇਹ ਗੱਲ ਦਾ ਸਬੂਤ ਹੈ ਵੀ ਉਹਨਾਂ ਦਾ ਜਿਹੜਾ ਚਰਿੱਤਰ ਹੈ ਕਿੰਨਾ ਸਾਫ਼ ਸੁਥਰਾ ਹੈ। ਤੁਸੀਂ ਬਾਕੀ ਵੀ ਕਵਰੇਜ ਕਰ ਰਹੇ ਹੋ, ਤੁਹਾਨੂੰ ਉੱਥੇ ਵੀ ਪਤਾ ਲੱਗ ਰਿਹਾ ਆ ਵੀ ਬਾਕੀ ਥਾਵਾਂ ਤੇ ਇਕੱਠ ਬਾਕੀ ਪਾਰਟੀਆਂ ਦੇ ਕਿਵੇਂ ਹੋ ਰਹੇ ਨੇ। ਬਾਕੀ ਪਾਰਟੀਆਂ ਦੇ ਤਾਂ ਲੋਕਾਂ ਨੇ ਅੰਦਰ ਪਿੰਡਾਂ ਦੇ ਵਿੱਚ ਵੜਨਾ ਵੀ ਬੈਨ ਕੀਤਾ ਹੋਇਆ ਆ, ਤੇ ਇੱਥੇ ਦੇਖੋ ਸੀਜ਼ਨ ਚੱਲ ਰਿਹਾ ਆ। ਇਹ ਲੋਕ ਮਿਹਨਤੀ ਕਿਰਤੀ ਲੋਕ ਨੇ। ਇਹਨਾਂ ਨੇ ਐਡਾ ਵੱਡਾ ਇਕੱਠ ਕਰਕੇ ਇਹ ਸਾਬਤ ਕੀਤਾ ਆ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ ਤੇ ਇਹ ਜਿਹੜੀ ਸਰਕਾਰ ਆ, ਸੱਤਾ ਆ, ਸੱਤਾ ਪਰਿਵਰਤਨ ਕਰਨ ਲਈ ਇਹ ਤਿਆਰ ਬਰ ਤਿਆਰ ਬੈਠੇ ਨੇ।
ਕਿਵੇਂ ਦੇਖਦੇ ਹੋ, ਭਾਜਪਾ ਨਾਲੋਂ ਅਲੱਗ ਹੋ ਕੇ ਐਤਕੀ ਚੋਣ ਲੜੀ ਜਾ ਰਹੀ ਹੈ, ਕਿਵੇਂ ਰਹੂਗਾ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਹੀ ਸੂਝਵਾਨ ਵਿਅਕਤੀ ਨੇ, ਸਾਡੇ ਬਹੁਤ ਸੂਝਵਾਨ ਪ੍ਰਧਾਨ ਨੇ। ਉਹਨਾਂ ਨੇ ਜੋ ਫੈਸਲਾ ਲਿਆ ਆ, ਬਹੁਤ ਸੋਚ ਸਮਝ ਕੇ ਲਿਆ ਆ। ਭਾਜਪਾ ਨੇ ਜਿਹੜੀਆਂ ਸ਼ਰਤਾਂ ਨਾ ਮੰਨ ਕੇ ਇਹ ਜਿਹੜਾ ਪੰਜਾਬ ਵਿਰੋਧੀ ਦਾ ਇਹ ਸਬੂਤ ਦਿੱਤਾ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨਾਲ ਨਾ ਸਮਝੌਤਾ ਕਰਕੇ ਪੰਜਾਬ ਹਿਤੈਸ਼ੀ ਹੋਣ ਦਾ ਤੇ ਪੰਜਾਬ ਦਾ ਪੁੱਤਰ ਹੋਣ ਦਾ ਸਬੂਤ ਦੇ ਕੇ ਪੰਜਾਬ ਦੀ ਜਨਤਾ ਦੇ ਨਾਲ ਖੜਾ ਹੋ ਕੇ ਇਹ ਬਹੁਤ ਹੀ ਵਧੀਆ ਫੈਸਲਾ ਲਿਆ ਆ, ਤੇ ਅਸੀਂ ਸਮਝਦੇ ਹਾਂ ਕਿ 13-0 ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੇਗਾ।